ਆ ਤੈਨੂੰ ਤਾਂ ਮੈਂ ਦੱਸਦਾ ਮੈਂ ਬਣਾਣਾ ਤੈਨੂੰ ਬੰਦਾ ਇਹ ਜੀ ਕੀ ਹੋ ਗਿਆ ਆ ਦੇਖ ਲੈ ਕੀ ਕੀਤਾ ਤੇਰੇ ਲਾਲ ਨੇ ਨੇ ਕੀ ਕੀ ਕਰਤਾ ਇਹਨੇ ਚੋਰੀ ਕੀਤੀ ਇਹਨੇ ਲਾਲੇ ਦੀ ਦੁਕਾਨ ਤੋਂ ਉਹਦੇ ਗੱਲੇ ਚ ਪੈਸੇ ਕੱਢਿਆ ਨੇ ਔਰ ਇਹ ਮੈਨੂੰ ਸੀਸੀਟੀਵੀ 'ਚ ਦਿਖਾਇਆ ਨੱਕ ਬੜਾ ਹੌਕੇ ਰੱਖਦੀ ਮੇਰੀ ਇਸ ਮੁੰਡੇ ਨੇ ਇਹ ਤਾਂ ਅਗਲਾ ਮੇਰੇ ਮੂੰਹ ਨੂੰ ਚੁੱਪ ਕਰ ਗਿਆ ਪਰ ਮੈਨੂੰ ਤਾਂ ਨਹੀਂ ਛੱਡਿਆ ਉਹਦੇ ਨਾਲ ਅੱਖਾਂ ਮਰਾਨ ਜੋਗਾ ਚਲੋ ਜੀ ਕੋਈ ਨਾ ਮੈਂ ਸਮਝਾਣ ਲਈ ਸਮਝਾਣੀ ਆ ਹੁਣ ਅਜੇ ਤੱਕ ਕੀ ਕਰਦੀ ਰਹੀਆਂ ਤੂੰ ਸਮਝਾਣੀ ਹੋਇਆ ਆਜ ਖਾਇਆ ਤੋ ਮੈਨੂੰ ਆ ਕੰਟਰੋਲ ਆ ਤੇਰਾ ਇਹ ਸਾਰੀਆਂ ਗਲਤੀਆਂ ਨਾ ਤੇਰੀਆਂ ਹੀ ਆ ਵਾਪਤ ਵਾ ਜੇਤੀ ਪੁੱਤ ਚੰਗਾ ਨਿਕਲ ਗਿਆ ਤਾਂ ਪਿਓ ਦਾ ਤੇਜੇ ਮਾੜਾ ਨਿਕਲ ਗਿਆ ਤਾਂ ਮਾਦਾ ਪਰ ਬੀਬੀ ਕਸੂਰ ਤਾਂ ਸਾਰਾ ਇਹਦਾ ਹੀ ਆ ਨਾ ਨਿਆਲੇ ਨੂੰ ਚੰਗਾ ਜਾਂ ਮਾੜਾ ਤਾਂ ਮਾਣੇ ਸिखਾਣਾ ਹੁੰਦਾ ਨਾ ਕਸੂਰ ਮੈਂ ਦੱਸਦੀ ਹਾਂ ਕਿਹੜਾ ਕਸੂਰ ਯਾਦਾ ਇੱਕ ਤਿੰਨ ਜਦੋਂ ਨਿਕੋੜਾ ਰੋਟੀ ਬਣ ਗਈ ਤਾਂ ਲੈ ਆਂਜੀ ਮੰਮੀ ਲੈ ਕੇ ਆਈ ਆਲੋ ਬੀਬੀ ਇਹ ਜੋ ਗਿਤਾ ਐ ਸ਼ਮੇਤਾ ਤੁਸੀਂ ਖਾਓ ਜੀ ਉਹਨੂੰ ਨਹੀਂ ਅੱਜ ਰੋਟੀ ਦੇਣੀ ਕਿਉਂ ਕਿਉਂ ਨਹੀਂ ਦੇਣੀ ਰੋਟੀ ਮੇਰੇ ਪੋਤੇ ਨੂੰ ਉਹਨੇ ਅੱਜ ਚੋਰੀ ਕੀਤੀ ਤੁਹਾਡੇ ਪਰਸ ਤੋਂ ਪੈਸੇ ਕੱਢੇ ਇਹੀ ਉਹਦੀ ਸਜ਼ਾ ਆ ਉਹਨੂੰ ਵੀ ਤਾਂ ਪਤਾ ਲੱਗੇ ਕੋਈ ਨਾ ਤੇਰੇ ਪਿਓ ਦੇ ਤਾਂ ਨਹੀਂ ਕੱਢੇ ਮੇਰੇ ਹੀ ਕੱਢੇ ਆ ਆਪਣੇ ਪਿਓ ਦੇ ਚਲ ਕੋਈ ਨਾ ਬਾ ਮੁੰਡੇ ਦੀ ਰੋਟੀ ਨਾ ਲੈ ਨਿਆਣੇ ਆ ਕੁਛ ਕਰਦੇ ਹੀ ਹੁੰਦੇ ਆ ਚਲ ਪੁੱਤ ਪੁੱਤ ਨੂੰ ਰੋਟੀ ਦੇ ਉਹਨੂੰ ਭੁੱਖਾ ਥੋੜੀ ਰੱਖਣਾ ਸੀ ਚਲ ਆ ਪੁੱਤ ਰੋਟੀ ਖਾਈਏ ਜੀ ਤੁਸੀਂ ਕਿਉਂ ਨਹੀਂ ਸਮਝਦੇ ਅੱਜ ਉਹਨੇ ਘਰੇ ਕੀਤੀ ਐ ਕੱਲ ਬਾਹਰ ਕਰੂਗਾ ਚਲ ਕੋਈ ਨਾ ਜਦੋਂ ਕਰੋਗਾ ਉਦੋਂ ਦੇਖਾਂਗੇ ਉੱਥੇ ਘੰਦੀ ਆ ਜੀ ਹੁਣ ਇਹੀ ਚੰਦ ਚਾਣਨੇ ਨੇ ਤੇ ਅੱਦਾਂ ਇੱਕ ਵਾਰੀ ਨਹੀਂ ਪੁੱਤ ਪਤਾ ਨਹੀਂ ਕਿੰਨੀ ਵਾਰੀ ਇਹਦੀ ਮਾਂ ਨੂੰ ਚੋਪਕਰਾ ਕੇ ਤੁਸੀਂ ਇਹਨੂੰ ਸ਼ਾਇਦ ਦਿੱਤੀ ਹੋਣੀ ਆ ਮਾ ਦਾ ਖਰਚ ਉੱਤੇ ਲੱਗੇ ਤਾਂ ਤੁਸੀਂ ਮੇਨਟੇਨ ਲਾਂਦੇ ਪਰ ਉਹਦੀ ਚੱਲਣ ਵੀ ਦਿੰਦੇ ਹੋ ਆਪਣੇ ਬੱਚਿਆਂ ਨੂੰ ਕੁਝ ਕੈਨ ਵੀ ਦਿੰਦੇ ਹੋ ਜੇ ਜ਼ਿੰਮੇਵਾਰੀ ਉਹਦੀ ਸਮਝਦੇ ਹੋ ਨਾ ਤਾਂ ਉਹਨੂੰ ਪੂਰੇ ਹੱਕ ਵੀ ਦਿਆ ਕਰੋ ਬੱਚਨ ਸੇ ਛੜਾਨ ਵਾਲੇ ਤੁਸੀਂ ਤੇ ਗਲਤੀ ਮਾਂ ਦੀ ਜੇ ਮਾਂ ਕਿਸੇ ਗੱਲੋਂ ਆਪਣੇ ਬੱਚਿਆਂ ਨੂੰ ਕੋਕਦੀ ਆ ਨਾ ਤੰ ਬੇਇੱਜ਼ਤੀ ਕਰਕੇ ਅਨੁਸਪ੍ਰੀਖਾਂ ਦੀ ਥਾਂ ਉਹਦਾ ਸਾਥ ਦਿਆ ਕਰੋ ਜੇ ਮਾਂ ਦਾ ਕਸੂਰ ਪੱđenਦਾ ਬਹੁਤ ਸ਼ੌਂਕ ਨਾਲ ਤਾਂ ਬੱਚਿਆਂ ਨੂੰ ਸੁਧਾਰਨ ਲਈ ਉਹਦੇ ਵੱਲੋਂ ਕੀਤੀ ਜਾਂਦੀ ਸ਼ਕਤੀ ਨੂੰ ਵੀ ਚੱਲਿਆ ਕਰੋ